ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਅੱਜ ਪਿੰਡ ਕੋਲੇ ਵਾਲੀ ਆ ਬਾਜੀ ਤੇ ਤੇ ਸਾਰੇ ਵੀਰਾਂ ਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ ਆਪਣਾ ਮੰਗਤ ਵੀ ਬੜਾ ਮੁੰਡਾ ਬਾਜੀਆਂ ਵੀ ਛੱਡਦਾ, ਮਾਸਟਰ ਬੰਦਾ ਗਾ, ਤੇ ਉਹਦੇ ਭਰਾ ਆਪਾਂ ਕਾਫੀ ਸੀਰੀਅਸ ਬਠਿੰਡੇ ਆ ਦਾਖਲ, ਤੇ ਉੱਥੇ ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ ਤੇ ਸੋਚ ਨੂੰ ਸਾਰਿਆਂ ਦੀ ਸਲਾਮ ਆ ਜੀ। ਤੇ ਉਹਨਾਂ ਨੇ ਸਾਰਿਆਂ ਨੇ ਸਾਡੇ ਅੱਜ ਦੀ ਬਾਜੀ ਦੇ ਵਿੱਚ ਸਾਰੇ ਸਹਿਯੋਗੀ ਸੱਜਣਾ ਉਹਨਾਂ ਨੇ ਤੇਈ ਸੌ ਰੁਪਇਆ ਜਿਹੜਾ ਉਹਨਾਂ ਨੂੰ ਬਾਈ ਗੂਗਲ ਪੇ ਕਰ ਦਿੱਤਾ ਗਿਆ। ਵੀ ਸਾਡੇ ਵੱਲੋਂ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਉਹ ਬੱਚਾ ਆਪਦੇ ਮਾਂ ਪਿਓ ਦੇ ਆਪਦੇ ਘਰੇ ਆਵੇ, ਬੱਚਿਆਂ 'ਚ ਆਵੇ। ਤੇ ਆਹੀ ਹੈ ਜੀ। ਬਾਕੀ ਵੀਰੇ ਹੋਰ ਵੀ ਜੋ ਹੈਗੇ ਆ ਵਧੀਆ ਘਰਾਂ ਦੇ ਬੰਦੇ ਆ ਜਾਂ ਹਨਾ ਮੁੰਡੇ ਕ- ਘਰਾਂ ਨਾਲ ਕਰਦੇ ਆ, ਤਾਂ ਉਹਦੀ ਸਪੋਰਟ ਕਰੋ।
ਜਿੱਥੇ ਬਾਜੀ ਹੋਊਗੀ,
ਕਿ ਜਿਹੜੇ ਕਬੂਤਰਬਾਜੀ ਜੋ
ਕਿਉਂ
ਜਿੱਥੇ ਅੱਗੇ ਵੀ ਬਾਜੀ ਜਿੱਥੇ ਅੱਗੇ ਵੀ ਬਾਜੀ ਹੋਊਗੀ, ਇੱਕ ਸੌ ਰੁਪਏ ਨਾਲ ਜੇ ਬਾਈ ਸੌ ਮੋਢਾ, ਉੱਥੇ ਤੇਈ ਸੌ ਫੜ ਲਓ।
ਸਰਦੇ ਘਰਾਂ ਚੋਂ ਆ ਜਿਹੜੇ ਵੱਧ ਤੋਂ ਵੱਧ ਕਰ ਸਕਦੇ ਆ।
ਸੌ ਸੌ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਰਿਸ਼ਤੇਦਾਰ ਆ ਜੇ, ਇੱਕ ਮਿੰਟ 'ਚ ਆਪਾਂ ਕਿੰਨੇ ਪੈਸੇ ਲੱਗ ਜਾਂਦੇ ਆ ਖਾਣ ਪੀਣ ਤੇ, ਤੇ ਉਹ ਗਰੀਬ ਦੀ ਮਦਦ ਹੋ ਜੂ। ਆਪਣਾ ਭਰਾ ਹੈ ਕਬੂਤਰਾਂ ਵਾਲਾ, ਉਹਦਾ ਭਾਈ ਬਿਮਾਰ ਹੈ, ਬਠਿੰਡੇ ਦਾਖਲ ਹੈ, ਡਾਕਟਰਾਂ ਦੀ ਬਾਹ ਪ੍ਰਮਾਤਮਾ ਬੈਰੀ ਦੁਸ਼ਮਣ ਦੀ ਵੀ ਨਾ ਪਾਵੇ। ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ ਮੇਰਾ ਵੀਰ, ਜਿੰਨਾ ਹੋ ਸਕਦਾ। ਪਤਾ ਲੱਗ ਜੇ ਵੀ ਕਬੂਤਰਾਂ ਵਾਲਿਆਂ ਦਾ ਕਿੰਨਾ ਕੇਕ ਹੈ। ਠੀਕ ਹੈ ਨਾ?
ਥੋੜੇ ਥੋੜੇ ਨਾਲ ਥੋੜੇ ਥੋੜੇ ਨਾਲ ਯਾਰ ਉਹਦਾ ਮਸਲਾ ਹੱਲ ਹੋ ਜਾਣਾ ਵਿਚਾਰੇ ਦਾ, ਹਨਾ।
ਹਾਂ, ਬਿਲਕੁਲ ਬਿਲਕੁਲ।
ਤੇ ਇਹ ਆਪਾਂ ਅਰਦਾਸ ਬੇਨਤੀ ਸਾਰੇ ਕਬੂਤਰਬਾਜ਼ ਵੀਰਾਂ ਵੱਲੋਂ ਹੀ ਆ ਬਈ ਮੰਗਤ ਵੀ ਤੇਰਾ ਭਰਾ ਜਲਦੀ ਠੀਕ ਹੋ ਕੇ ਆਪਦੇ ਘਰੇ ਆਵੇ। ਸਤਿ ਸ਼੍ਰੀ ਅਕਾਲ ਜੀ।
ਤੰਦਰੁਸਤੀ ਬਖਸ਼ੇ ਪਰਮਾਤਮਾ।